ਮੈਂ ਰਾਜਮਾਰਾ ਜੂ ਮੈਂ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਾ ਦੇਣਾ ਚਾਹੁੰਦਾ ਅੱਜ ਦਾ ਜਿਹੜਾ ਦਿਨ ਹੈ ਸਾਡੇ ਰੈਵਰ ਡਾਕਟਰ ਬੀਆ ਸ਼ੇਮਰਗਰ ਸਾਹਿਬ ਉਹਨਾਂ ਦਾ ਜਨਮ ਦਿਹਾੜਾ ਕੱਲ 14 ਤਰੀਕ 14 ਅਪ੍ਰੈਲ ਜਨਮ ਦਿਨ ਹੈ ਅੱਜ 13 ਅਪ੍ਰੈਲ ਚੇਤਨਾ ਮਾਰਾ ਹਰ ਸਾਲ ਪੂਰੇ ਭਾਰਤ ਕਿੂਰੇ ਵਰਲਡ ਸਾਡੇ ਸਰਦਾਰ ਜੀ ਦਾ ਮੰਨਤਾ ਸਾਰੇ ਪਿੰਡ ਦੇ ਵਿੱਚ ਜਿਹੜੇ ਸਾਰੇ ਪਿੰਡ ਦੇ ਵਿੱਚ ਮਾਰਕੀਟ ਨੂੰ ਹਰ ਪਾਸੇ ਚੱਤਰਾ ਗੱਡੀ ਜਾਂਦੀ ਏ ਪ੍ਰਧਾਨ ਰਵਿੰਦਰ ਚੋਧਰੀ ਜੀ ਕੇਸ਼ ਸਿੰਘ ਜੀ ਸਰਪੰਨ ਮੰਤਜੀ ਜੀਵਨ ਸਿੰਘ ਸਾਡੇ ਸੰਧੂ ਸਾਹਿਬ ਸਾਡੇ ਜੇ ਜੀ ਸੋਮੂ ਜੀ ਜਿੰਨੀ ਵੀ ਸਾਡੀ ਟੀਮ ਹੈ ਇਹ ਸਾਰੀ ਵਧਾਈ ਦੀ ਪਾਤਰ ਹੈ ਜੱਟ ਪੁੱਤਰ ਅਗਰ ਜੀ ਇਹ ਬੜਾ ਵੱਡੇ ਲੈਵਲ ਤੇ ਆ ਕੇ ਖੜੇ ਨੇ ਉਹ ਅੱਗੇ ਹਰ ਵਾਰ ਖੜਦੇ ਰਹਿਣਗੇ ਸਰਗੋ ਬੀਐਮ ਮੇਦ ਘਰ ਸਾਹਮਣੇ ਸਾਨੂੰ ਦੱਸਿਆ ਸੰਤਾਨ ਲੇਕਿਨ ਤੁਹਾਡੇ ਹੱਥ ਚ ਨਹੀਂ ਜਾਂਦੇ ਅਸੀਂ ਉਹਨਾਂ ਨੂੰ ਸਤਿਕਾਰ ਦੇਆ ਅੱਜ ਇੱਕ ਹੋਰ ਵੱਡਾ ਦਿਨ ਹੈ ਖਾਲਸਾ ਪੰਥ ਦੇ ਨੀਂਹ ਪੱਥਰ ਰੱਖਿਆ ਗਿਆ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਬਹੁਤ ਬਹੁਤ ਜੈਪੀਨ ਜੈ ਭਰਤ ਮੈਂ ਸ਼ੋਪ ਮਾਰਕੀਟ ਤੋਂ ਪ੍ਰਧਾਨ ਰਵਿੰਦਰ ਚੌਧਰੀ ਸਾਡੀ ਸਾਰੀ ਕਮੇਟੀ ਰਕੇਸ਼ ਛੇੜ ਜੀ ਸਰਵਨਾਨੰਦ ਜੀ ਸੰਜੀਵਨ ਲਾਲ ਜੀ ਰਾਜਕੁਮਾਰ ਰਾਜੂ ਜੀ ਸ੍ਰੇਸ਼ ਛੇੜ ਜੀ ਰਾਜੂ ਭੜਾਗੜ ਜੀ ਸਮੂੱਚੀ ਦੀ ਹਰ ਸਾਲ ਇਸੇ ਤਰ੍ਹਾਂ ਡਾਕਟਰ ਅੰਬੇਡਕਰ ਸਾਹਿਬ ਦੇ ਜਨਮ ਦਿਹਾੜੇ ਤੇ ਇਸੇ ਸਾਲ ਹਰ ਸਾਲ ਦੀ ਤਰ੍ਹਾਂ ਚੇਤਰਾ ਮਾਰਚ ਕਰਦੀ ਹੈ ਇਸ ਚੇਤਰਾ ਮਾਰਚ ਸਾਡੀ ਸ਼੍ਰੀ ਗੁਰੂ ਦਾ ਚੌਕ ਰੋਹਦੜ ਚੌਕ ਜੋਤੀ ਜੋਗੋਂ ਮੇ ਵਰਤੀ ਸ਼ਹਿਰ ਤੋਂ ਵਾਪਸ ਪਰਤੇ ਡਾਕਟਰ ਅੰਬੇਡਕਰ ਸਾਹਿਬ ਨੇ ਮਾਨਵਤਾ ਦਾ ਸਹੀ ਸੰਦੇਸ਼ ਦਿੱਤਾ ਸਮੂੱਚੀ ਭਾਈਚਾਰੇ ਨੂੰ ਇਹ ਕਾਰ ਤਰਨ ਦਾ ਅਧਿਕਾਰ ਦਿੱਤਾ ਸਾਰੇ ਹੀ ਭਰਾਵਾਂ ਨੂੰ ਇਹ ਬੇਨਤੀ ਹੈ ਸਾਰੇ ਰਲ ਮਿਲ ਕੇ ਉਹਨਾਂ ਦੇ ਸਿਧਾਂਤਾਂ ਤੇ ਚੱਲੀਏ ਜੈ ਭੀਮ ਜੈ ਭਾਰਤ